ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਪਿੰਡ ਹੀਰੋ, ਜ਼ਿਲ੍ਹਾ ਮਾਨਸਾ। ਉੱਥੇ ਅਸੀਂ ਵੀਡੀਓ ਬਣਾ ਕੇ ਆਉਣੀ ਆ, ਇੱਕ ਕਤੂਰਿਆਂ ਦੀ ਵੀਡੀਓ ਬਣਾ ਕੇ ਆਉਣੀ ਆ ਤੇ ਉੱਥੇ ਬਹੁਤ ਸੋਹਣੇ ਕਤੂਰੇ ਦਿਖਾਵਾਂਗੇ ਤੁਹਾਨੂੰ ਜਾ ਕੇ। ਬਾਈ ਹੋਰਾਂ ਕੋਲ ਕਤੂਰਿਆਂ ਦਾ ਕੰਮ ਹੈ, ਟੋਏ ਪੋਮ ਦਾ, ਕੱਲੀਆਂ ਛੋਟੀ ਬਰੀਡਸ ਦਾ ਕੰਮ ਆ। ਬਹੁਤ ਸਾਰੇ ਕਤੂਰੇ ਨੇ ਉੱਥੇ, ਫਾਰਮ ਆ ਬਾਈ ਹੋਰਾਂ ਦਾ, ਆਪਣੇ ਮਿੱਤਰ ਨੇ। ਤੇ ਆਹ ਆਪਾਂ ਕੋਕੋ ਕੀਵੀ ਵੀ ਆਪਾਂ ਨੂੰ ਉਹਨਾਂ ਨੇ ਗਿਫਟ ਕੀਤੀ ਸੀ ਤੇ ਉੱਥੇ ਸਾਰਾ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਰੱਖਦੇ ਨੇ ਉਹ, ਕਿੰਨੇ ਕੁ ਕਤੂਰੇ ਨੇ। ਤੇ ਚੱਲੇਗਾ ਸਾਹਿਬ ਤੂੰ ਵੀ ਨਾਲ ਓਏ?
ਹਾਂ।
ਹੈਂ, ਮੈਂ ਨਹੀਂ ਲੈ ਕੇ ਜਾਂਦਾ।
ਕਿਉਂ?
ਠੰਡ ਵਾਲੀ ਆ।
ਠੰਡ?
ਹਾਂ।
ਠੰਡ ਤਾਂ ਮੈਨੂੰ ਦਿਖਣੀ ਨਹੀਂ।
ਉਹ ਦਿਖਦੀ ਨਹੀਂ ਹੁੰਦੀ ਠੰਡ, ਲੱਗਦੀ ਹੁੰਦੀ ਆ।
ਅੱਛਾ, ਪਰ ਅੱਜ ਅੱਜ ਪੱਤੇ ਨਹੀਂ ਐਵੇਂ ਹਿੱਲਦੇ।
ਪੱਤੇ ਤਾਂ ਨਹੀਂ ਹਿਲਦੇ ਹੁੰਦੇ ਠੰਡ 'ਚ।
ਹਵਾ ਨਹੀਂ ਹੈਗੀ ਕਹਿੰਦਾ ਵੀ।
ਹਵਾ ਨਹੀਂ ਹੈਗੀ, ਮੋਟਰਸਾਈਕਲ ਤੇ ਲੱਗੂ, ਮੋਟਰਸਾਈਕਲ ਤੇ ਜਾਵਾਂਗੇ ਅੱਜ ਅਸੀਂ।
ਅੱਛਾ।
ਹਾਂ, ਜਾਏਗਾ?
ਹੂੰ।
ਠੰਡ ਆ ਫਿਰ। ਹੂੰ
ਹੂੰ।
ਹੋ।
ਫਿਰ ਤਾਂ ਮੈਂ ਜਾਣਾ ਨਹੀਂ।
ਹਾਂ, ਐਂ ਤਾਂ ਫਿਰ ਮੈਂ ਕਹਿਣਾ ਤੈਨੂੰ।
ਅੱਛਾ।
ਹੂੰ, ਹੋ ਗਿਆ ਫਾਈਨਲ, ਬਸ ਜਾਂਦਾ ਨਹੀਂ?
ਨਾ।
ਠੀਕ ਆ, ਚੰਗਾ ਸਾਹਿਬ, ਬਾਏ ਓਏ। ਇੱਕ ਰੋਂਦਾ ਨਹੀਂਗਾ ਸਾਹਿਬ ਦਾ ਕੱਚ ਕੋਈ ਨਹੀਂ ਹੈ ਨਾ ਸਾਹਿਬ ਓਏ। ਹੈਂ।
ਹਾਏ, ਕਿਵੇਂ ਕਰ ਰੱਖਿਆ ਗਾ ਵੇ।
ਜੀ ਜੀ ਕਰਦਾ ਜਾਣ ਨੂੰ?
ਹਾਂ।
ਨਾਤਾ ਨਹੀਂ ਹੋਇਆ ਹੋਰ ਨਹੀਂ ਯਾਰ ਤੂੰ।
ਪਰ ਮੇਰਾ ਕੁੱਤੀ ਵਾਲੇ ਹੱਥ ਨੇ।
ਕੁੱਤਿਆਂ ਵਾਲਾ ਤਾਂ ਉਹ ਬੰਦ ਕਰਤੀਆਂ ਓਏ।
ਹੂੰ।
ਨਾਤਾ ਨਹੀਂ ਹੋਇਆ ਯਾਰ ਤੂੰ, ਫਿਰ ਗੰਦਾ ਬੱਚਾ ਬਣਿਆ ਫਿਰਦਾ ਲੈ। ਕਨਾਉਣਾ ਬੱਚਾ?
ਹਾਂ।
ਨਹਾਉਣਾ ਗਾ?
ਹਾਂ, ਤਾਂ ਕੱਲ ਵੀ ਸਿਰ ਤੋਂ ਆਇਆ ਹੋਇਆ ਸੀ।
ਓਏ ਅੱਛਾ, ਚੱਲ ਕੋਈ ਨਾ, ਫਿਰ ਆਪਾਂ ਜਦੋਂ ਧੁੱਪ ਨਿਕਲ ਗਈ ਫੇਰ ਵਗ ਜਾਂਗੇ।
ਠੀਕ ਆ।
ਜਿੱਦਾਂ ਧੁੱਪ ਨਿਕਲ ਗਈ, ਅੱਜ ਤਾਂ ਅਸੀਂ ਜਾਂਦੇ ਆ।
ਹਾਂ।
ਫਿਰ ਤੈਨੂੰ ਉੱਦੇ ਲੈ ਜਾਂਗੇ, ਠੀਕ ਆ?
ਠੀਕ ਆ।
ਚੰਗਾ ਫਿਰ, ਖਾਣ ਚੀਜ਼ੀ ਲਿਆ ਦੂੰ ਤੈਨੂੰ।
ਠੀਕ ਆ।
ਠੀਕ ਆ। ਕੀ ਕਹਿਣਾ ਸਾਹਿਬ ਓਏ, ਕੀ ਕਹਿੰਦਾ ਦੀ ਪਹਿਲਾਂ, ਕਹੇ ਜੀ ਚੀਜ਼ ਲਿਆ ਦੀ?
ਹਮ, ਉਹਦੇ ਮੰਮਾ ਨੂੰ ਪੁੱਛ ਕੇ ਆਉਣਾ।
ਓ ਜਾ ਯਾਰ, ਇੱਕ ਕੰਮ ਰਹਿ ਗਿਆ ਬਈ ਜਾਣ ਤੋਂ ਪਹਿਲਾਂ ਛੋਟਾ ਜਿਹਾ। ਕੋਕੋ ਹੋਰਾਂ ਨੂੰ ਪਾਣੀ ਪਿਆਉਣਾ। ਦੇਖੀ ਕਿ ਮੈਂ ਨਿਕਲ ਲਈ ਆ ਬਾਹਰ, ਹੁਣੀ ਬੰਦ ਕਰੀਆਂ ਨੇ, ਕਿਤੇ ਕਹਿ ਦਿਓ ਵੀ ਬਾਹਰ ਹੀ ਨਹੀਂ ਕੱਢਦੇ। ਇਹ ਰੱਜਦੀਆਂ ਨਹੀਂ ਹੈਗੀਆਂ ਬਾਹਰ ਹੀ ਨਿਕਲ ਨਿਕਲ। ਓਏ ਬਾਹਰ ਕਿਹਨੇ ਖੋਲਤਾ? ਚਲੋ ਉਧਰ ਚਲੋ ਚਲੋ। ਹਾਂ ਦੱਸ ਦੱਸ ਦੱਸੋ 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 ਦੱਸੋ, ਕੀ ਹੋ ਗਿਆ ਕਿ ਹੂੰ ਹਾਂ, ਏ ਨਾ ਲੜੋ ਨਾ, ਖੜ ਖੜ ਜਾ ਫਿਰ, ਖੜ ਜਾ ਕੋਕੋ, ਤੂੰ ਪੰਗੇ ਲੈਨੀ ਆ ਤੂੰ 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 ਤੂੰ। ਹਾਂ,
ਹਟ ਜਾ, ਕੱਢ ਮੂੰਹ ਚੋਂ, ਕੱਢ ਕੱਢ।
ਆਹ ਦੇਖੋ ਬਈ, ਇਹੋ ਜਿਹੇ ਕੰਮ ਕਰਦੇ।
ਛੱਡ ਦੇ, ਕੱਢ ਮੂੰਹ ਚੋਂ, ਕੱਢ।
ਕੱਢ ਦੇ ਕੋਕੋ ਮੂੰਹ ਚੋਂ, ਕੱਢ ਲਾ, ਕੱਢ ਕੱਢ ਦੇ, ਖੜ ਉਹਦੇ ਕੱਢ ਦੇ। ਉਹ ਚੱਕ ਲੈ, ਚੱਕ ਲੈ ਛੇਤੀ, ਵੱਢ ਨਾ ਲਵੇ ਯਾਰ, ਪਿਆਰ ਨਾਲ ਕਢਾ। ਹਲੇ ਓਏ ਕੱਢ ਦੇ। ਆ ਦੇ ਆਏ ਰਾਮਣ ਆ ਇਹ ਬਹੁਤ ਜ਼ਿਆਦੇ, ਬਸ ਡੇਗਦੇ ਪਰਾਂ। ਚੱਲ ਇਹ ਪਾਣੀ ਨਹੀਂ ਪੀਣਾ, ਚਲੋ ਅੰਦਰ ਚਲੋ, ਲੇਟ ਕਰਾਈ ਜਾਂਦੇ ਹੋ। ਚਲੋ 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 ਚਲੋ, ਵੱਢ ਲਿਆ ਓਏ, ਦੇਖਾ।
ਆ ਦੇ।
ਓ ਚਲ ਉਹੀ ਮਰੀ ਜਾਂਦਾ।
ਦੰਦ ਨਹੀਂ ਵੱਜੇ ਮਤਲਬ।
ਚਲੋ ਅੰਦਰ ਚਲੋ ਫਿਰ, ਚਲ ਕੋਕੋ ਚੱਲ ਅੰਦਰ ਚਲੋ। ਕੋਈ ਪਾਣੀ ਨਹੀਂ ਪੀਣਾ ਤੁਸੀਂ ਨੇ, ਆਹ ਦੀ ਲੈ ਪੀਣਾ ਜੇ, ਲੈ ਪੀ ਲਾ।
ਐ ਨਹੀਂ ਹਟਦੇ ਇਹ ਉਤਲਾ।
ਕੋਈ।
ਹਾਏ, ਤੇ ਇਹਨੂੰ ਆਏ ਸੀ ਬਈ ਵੀ ਜੇ ਪਾਣੀ ਪੀ ਲਿਆ ਉਹਦੀ ਬੰਦ ਕਰ ਦੇਣਗੇ ਦੁਬਾਰੇ। ਚਲੋ ਅੰਦਰ ਚਲੋ, ਚਲੋ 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 ਚਲੋ, ਚੱਲ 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 ਕੋਕੋ, ਚੱਲ ਅੰਦਰ ਚੱਲ। ਖੜ ਜਾ, ਚੱਪਲ ਚੱਕਣੀ ਪਊਗੀ।
ਅੰਦਰ ਜਾ, ਇੱਧਰ ਇੱਧਰ ਇੱਧਰ।
ਚੱਲ ਤੂੰ ਤੂੰ ਕੀ ਝਾਕਦੀ ਇੱਧਰ, ਖੜ ਜਾ ਫਿਰ, ਜਾਂਦੀ ਨਹੀਂ, ਲਾ ਦੇ।
ਅੰਦਰ ਵਗ ਜਾ, ਅੰਦਰ ਜਾ, ਅੰਦਰ ਜਾ।
ਚਲੋ ਜੀ, ਮਿਲਦੇ ਆਂ ਪਰਾਂ ਚ। ਲਓ ਵੀ ਆ ਗਿਆ ਮੁੰਡਾ ਸੁੱਖੀ ਤੇ ਮਾਨਸ ਵੀ ਬਹਿ ਗਿਆ ਨਾਲ ਹੀ, ਕਹਿੰਦਾ ਮੈਂ ਵੀ ਜਾਣਾ। ਹੁਣ ਅਸੀਂ ਚੱਲੇ ਹੀਰੋ।
ਮੈਂ ਵੀ ਨਾਲ ਜਾਣਾ ਤੇਰੇ, ਮੈਂ ਵੀ ਨਾਲ। ਦੇਖੇ ਓਏ ਹੈ, ਦੇਖੇ ਤੈਨੇ?
ਨਾ ਨਾ,
ਉਹ ਉਹ ਕਾਮੇਡੀ ਹੁੰਦੀ ਸੀ ਪਹਿਲਾਂ, ਹੁੰਦੀ ਸੀਗੀ ਉਹ, ਉਹਨਾਂ ਉਹਨਾਂ ਨੇ ਸੀਗਾ।
ਅੱਛਾ, ਤੇ ਅਸੀਂ ਜਾਂਦੇ ਹਾਂ ਹੁਣ ਹੀਰੋ, ਤੁਹਾਨੂੰ ਉੱਥੇ ਜਾ ਕੇ ਦਿਖਾਉਣੇ ਆ। ਲਓ ਜੀ, ਆਪਾਂ ਪਹੁੰਚ ਗਏ ਹੀਰੋ ਬਾਈ ਕੁਲਦੀਪ ਲਵੇ। ਹੋਰ ਬਾਈ ਕੀ ਹਾਲ ਆ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਆ ਬਾਈ ਬਾਰੇ ਦੱਸਿਆ ਜੀ ਤੁਹਾਨੂੰ ਮੈਂ ਘਰੇ ਵੀ ਇਹਨਾਂ ਲਵੇ ਜਾਂਦੇ ਆ ਆਪਾਂ। ਇਹਨਾਂ ਦਾ ਹੈਗਾ ਡੌਗ ਫਾਰਮ। ਜਿਵੇਂ ਆਹ ਇਹ ਜਾ ਰਹੇ ਨੇ ਕਿਤੇ ਡੌਗ, ਕਿੱਥੇ ਜਾ ਰਹੇ ਨੇ ਜੀ ਇਹ?
ਮੇਰੇ ਲਵੇ ਨਹੀਂ ਆ ਡੌਗ ਯਾਰ ਨਹੀਂ ਵੀਰੇ,
ਇਹ ਦੱਸ ਵੀ ਕਿੱਥੇ ਜਾ ਰਹੇ ਨੇ?
ਆਹ ਦੋਨੇ ਡੌਗ ਜਾ ਰਹੇ ਨੇ ਜੀ, ਤਿੰਨੇ ਡੌਗ ਜਾ ਰਹੇ ਨੇ।
ਜਲੰਧਰ ਯਾਰ ਨਹੀਂ ਇਹ ਦੋਨੇ ਡੌਗ। ਇਹਦੇ ਵੀ ਜਾਂਦੀ ਆ।
ਆਹ ਦੋਨੇ ਡੌਗ ਜਾ ਰਹੇ ਨੇ ਜਲੰਧਰ ਕਨੀ ਜਾ ਰਹੇ ਨੇ ਜੀ ਇਹ।
ਹਾਂਜੀ ਹਾਂ, ਜਲੰਧਰ ਕਣੀ ਜਾ ਰਹੇ।
ਠੀਕ ਹੈ ਜੀ। ਤੇ ਬਾਈ ਦੀ ਆਹ ਸ਼ਾਪ ਆ ਨਾ, ਸਟੂਡੀਓ ਦਾ ਕੰਮ ਵੀ ਆ ਬਾਈ ਦਾ। ਹੁਣ ਵੀ ਕਰਦੇ ਹੋ ਬਾਈ ਸਟੂਡੀਓ ਦਾ?
ਹਾਂਜੀ ਹਾਂ, ਹੁਣ ਵੀ ਕਰਦੇ ਹਾਂ। ਹੁਣ ਤਾਂ ਹਾਂ ਫਾਰਮ ਦਾ ਕੰਮ ਚੱਲਦਾ, ਤਾਂ ਕਰਕੇ ਥੋੜਾ ਸਿਸਟਮ ਹਿੱਲਿਆ ਪਿਆ ਹੈਗਾ।
ਚਲੋ ਉਧਰ ਦਿਖਾਈਏ ਬਾਈ ਜਾ ਕੇ।
ਹਾਂਜੀ।
ਚਲੋ ਬਾਈ ਦਿਖਾ ਕੇ ਲਈਏ ਤੁਹਾਨੂੰ ਫਾਰਮ।
ਨੋੜਾ I am vlogging ਕੇ ਮਾਹਿਰ ਹਾਂ।
ਲੈ
ਕਿੱਧਰ ਜਾਣਾ ਬਈ?
ਇੱਧਰ
ਆ ਦੇਖੋ ਬਈ,
ਚਲੋ ਜੀ ਮਹਾਰਾਜ। ਮਿਸਤਰੀ ਲੱਗ ਰਿਹਾ ਵੀ, ਤਾਂ ਕਰਕੇ ਥੋੜਾ ਖਲਾਰਾ ਪੈ ਰਿਹਾ।
ਫਾਰਮ ਦਾ ਚੱਲ ਰਿਹਾ ਨਾ ਜੀ ਕੰਮ?
ਹਾਂ ਜੀ ਹਾਂ।
ਅੱਧ ਦਾ ਆਉਂਦਾ ਬਾਈ ਫਾਰਮ ਨੂੰ।
ਆ ਗਈ ਬਈ ਇੱਕ, ਤੇ ਉਹ ਦੇਖੋ ਬਈ।
ਡੌਗ ਵੀ ਨਵਾਏ ਨਹੀਂ ਹੈਗੇ, ਬਿਨਾਂ ਨਵਾਤੇ ਨੇ ਸਾਰੇ ਫਾਰਮ ਕਰਕੇ, ਠੰਡ ਕਰਕੇ।
ਇਹਦਾ ਸੇਲ ਹੈ ਬਾਈ।
ਹਾਂ।
ਇੱਧਰ ਕਰੀ, ਮੈਂ ਦੱਸਾਂ ਵੀ ਵੀ ਆਹ ਸੇ ਆ ਬਾਈ ਸੇਲ ਨੇ ਚਾਰੇ ਡੌਗ ਨੇ, ਆਹ
ਹੋਰ ਕਿੱਧਰ ਨੇ?
ਹਾਂ ਹਾਂ, ਮੇਲ ਨੇ, ਮੇਲ।
ਮੇਲ ਨੇ ਜੀ ਇਹ ਚਾਰੇ।
ਡੌਗ ਨੇ ਨਾ ਵੀ ਕੁੱਤੇ ਨੇ।
ਆਹ ਹੈਗੇ ਨੇ ਸਟੱਡ।
ਆ ਦੇਖੋ ਬਈ,
ਇਹ
ਇਹ ਬਿਨਾਂ ਨਵਾਤੇ ਨੇ, ਇਹਨਾਂ ਨੂੰ ਨਵਾਇਆ ਨੂੰ ਪੰਦਰਾਂ ਵੀਹ ਦਿਨ ਹੋ ਗਏ, ਮਿਸਤਰੀ ਕਰਕੇ ਤੇ ਠੰਡ ਕਰਕੇ।
ਕੰਮ ਚੱਲਣ ਕਰਕੇ ਬਾਈ ਟਾਈਮ ਨਹੀਂ ਲਾਇਆ ਹੋਊਗੇ ਨਾ ਵਾਸਤੇ ਵੀ ਖੁੱਲਿਆ ਟਾਈਮ ਚਾਹੀਦਾ, ਕੱਲੇ ਕੱਲੇ ਨੂੰ ਸੁਕਾਉਣਾ ਫਿਰ।
ਹਾਂ ਹਾਂ, ਤਾਂ ਕਰਕੇ ਹੋ ਗਿਆ।
ਇਹ ਹੈਗੇ ਨੇ ਸਟੱਡ ਬਾਈ, ਬਾਈ ਕੋਲ ਸਟੱਡ ਸਰਵਿਸ ਵੀ ਅਵੇਲੇਬਲ ਆ। ਜਿਵੇਂ ਆ ਮੈਕਸ ਨਾਂ ਦਾ ਕੁੱਤਾ
ਹਾਂ ਜੀ।
ਬੌਸ, ਜਾਣਦਾ ਮੈਂ ਸੁੱਖੀ ਇਹਨਾਂ ਨੂੰ ਸਾਰਿਆਂ ਨੂੰ। ਆ ਬੌਸ ਆ
ਨਾਮ ਗੁੰਡਿਆਂ ਦਾ ਕਰਕੇ ਸਾਰੇ।
ਜੇ ਵਿਨਰ ਨੇ ਇਹ, ਆਪਣੇ ਨਾਲੋਂ ਵੱਧ ਮੁੱਲ ਇਹਨਾਂ ਦਾ।
ਅੱਛਾ ਜੀ,
ਆਪਾਂ ਕਦੇ ਰੇਸ ਵੀ ਨਹੀਂ ਜਿੱਤੇ।
ਹਾਂ ਵੇ।
ਬੜਾ ਇੱਧਰ ਭੇਜੀ ਮੇਰੇ ਕਨੀ ਨੂੰ, ਕਦੇ ਉਹਦੇ ਕੋਲ ਭੱਜ।
ਹਾਂਜੀ, ਕੰਧਾਂ ਵਾ ਇੱਕ ਗੱਲ ਫਾਰਮ
ਆਹਾ ਬਈ ਕਿਹੜਾ
ਆਏ ਉਧਰ ਦਿਖਾਈਏ
ਹੋਰ ਵੀ ਨੇ ਕਿੱਧਰ?
ਹੋਰ ਬਾਬੂ ਆ ਫਾਰਮ ਦਾ ਵੀ ਕਿਵੇਂ ਕਰਨਾ ਹੁਣ ਆਪਾਂ ਨੇ ਉੱਪਰ
ਅੱਛਾ ਉਧਰ
ਫਾਰਮ ਉੱਪਰ ਲੈ ਕੇ ਆਉਣਾ, ਸਾਰਾ ਫਾਰਮ ਬਣਾ ਲੈਣਾ।
ਆ ਫੋਨ ਆ ਰਿਹਾ ਯਾਰ।
ਵੀਹ ਬਾਈ ਚਾਲੀ ਦਾ।
ਆ ਨਾ ਆਉਣਾ। ਚਲੋ ਜੀ, ਆ ਇਹਨਾਂ ਟੋਪੀਆਂ ਟੋਪੀਆਂ ਪਈਆਂ ਨੇ ਬਈ।
ਕੀ ਪਈਆਂ ਨੇ?
ਕੈਪਸ।
ਹਾਂ
ਤੈਨੂੰ ਭੈਣ ਨੂੰ ਡਰ ਲਿਆ ਮੈਂ।
ਇਹਨਾਂ ਦੇ ਵਾਲ ਘੱਟ ਰੱਖੇ ਨੇ,
ਨਾ, ਇਹ
ਕਿਹੜੇ ਨੇ ਇਹ?
ਦੁਪਹਿਰੀਆਂ।
ਇੰਨੇ ਕਮਾਲ ਹੁੰਦੇ ਨੇ ਇਹਨਾਂ ਦੇ।
ਸੋਹਣਾ ਲੱਗਦਾ
ਲਓ ਜੀ, ਜਦੋਂ ਮਰਜ਼ੀ ਤੁਸੀਂ ਇੱਥੋਂ ਬੱਚੇ ਲਿਆ ਸਕਦੇ ਹੋ।
ਮਤਲਬ ਇਹ ਜਿਹਾ ਟੋਏ ਕਲਚਰ ਦਾ ਬੱਚਾ ਨਹੀਂ ਕਰ ਲਿਆ।
ਹਾਂ, ਕਰ ਦੇ।
ਆਹ ਨੰਬਰ ਉਤਰ ਲੈ ਦੇਣਾ, ਬਾਈ ਨਾਲ ਗੱਲ ਕਰ ਲੈ। ਮੈਂ ਇਹਦੀ ਵੀਡੀਓ ਪਾਤੀ ਸੀ, ਕਹਿੰਦਾ ਚੌਦਾਂ ਲਾਸਟ ਮੈਂ ਕਿਹਾ ਇੰਨੇ ਦਾ ਨਹੀਂ। ਇਹ ਮਤਲਬ ਇਹ ਜਿਹਾ ਬੱਚਾ ਅਰੇਂਜ ਕਰਕੇ ਦੇ ਦੇ ਕੋਈ ਟੋਏ ਦਾ ਵਧੀਆ।
ਫੀਮੇਲ ਦੇ ਦਨੇ ਆ।
ਫੀਮੇਲ ਨਹੀਂ ਚਾਹੀਦਾ, ਮੇਲ ਹੈ। ਫੀਮੇਲ ਕਰ ਦੇ ਬਾਈ।
ਮਾਮਾ
ਸਮੈਕ ਆਹ ਤੇਰਾ ਨੰਬਰ ਲਾ।
ਹੂੰ ਮਾਮਾ ਚਾਹ ਹੈ ਚੱਕ ਚਾਹ ਸੁੱਖੀ।
ਚਾਹ ਵੀ ਨਾ ਮਾਮਾ, ਤੂੰ ਵੀ ਮਾਮਾ ਪਹਿਲਾਂ ਉਹ ਦੇਖੀ ਲੈ ਮਾਮਾ।
ਆ ਡੋਲ ਤੇ ਮਾਮੇ ਨੇ।
ਹੈਲੋ, ਹਾਂਜੀ ਵੀਰੇ।
ਕੀ ਕਹਿੰਦਾ ਸੀ ਬਾਈ?
ਤੂਰੇ ਹੀ ਤੂਰੇ। ਲਓ ਬਈ, ਆਹ ਬੱਚੇ ਦਿਖਾਉਣੇ ਆ ਤੁਹਾਨੂੰ, ਬਹੁਤ ਸੋਹਣੇ ਬੱਚੇ ਆ। ਆਹ ਦੋ ਬੱਚੇ, ਇਹ ਵੀ ਅਵੈਲੇਬਲ ਆ, ਪੱਚੀ ਕੁ ਦਿਨਾਂ ਦੇ ਬੱਚੇ ਆ ਇਹ।
ਇਹਦੇ ਨੇ ਜੀ ਇਹ
ਤੇ ਆਹ ਸਾਹਮਣੇ ਦੇਖ ਸਕਦੇ ਹੋ ਇਹਨਾਂ ਦੀ ਮਾਦਰ ਆ ਤੇ ਮੈਕਸ ਇਹਨਾਂ ਦਾ ਫਾਦਰ ਆ। ਪੂਰੀ ਕੁਆਲਿਟੀ 'ਚ ਨੇ, ਪੂਰੇ ਸੋਹਣੇ ਬੱਚੇ ਨੇ।
ਪੱਚੀ ਕੁ ਦਿਨਾਂ ਦੇ ਨੇ ਜੀ ਇਹ।
ਇਹਨਾਂ ਵਾਸਤੇ ਵੀ ਕੰਟੈਕਟ ਕਰ ਸਕਦੇ ਹੋ।
ਤੇ ਸਾਈਡ ਤੇ ਵੜ ਕੇ ਲੱਗਿਆ।
ਆਹ ਦੇਖੋ, ਰੋੜੀ ਨੂੰ ਭੁੱਖੀ ਜਾਂਦਾ।
ਹਾਂ ਭਾਈ, ਇਹ ਕਿੰਨੇ ਫੁੱਲ ਕਰੋਗੇ ਬਾਈ ਤੇਰੇ?
ਇਹਦਾ ਦੋ ਲੱਖ ਪਲੱਸ ਨੇ।
ਆਹ ਦੇਖ, ਉਹਨਾਂ ਨੂੰ ਆ ਇਹਦਾ ਉਹ ਹੋ ਰਿਹਾ ਹੈਗਾ।
ਉਹ ਆਹ ਦੇਖੋ ਵੀ, ਇਹਨਾਂ ਨੂੰ ਪਤਾ ਵੀ ਇਹ 'ਚ ਖਾਣ ਵਾਲੀ ਚੀਜ਼ ਆ ਇਹਨਾਂ ਦੀ।
ਗ੍ਰੈਜੂਏਸ਼ਨ ਨੇ
ਕੀ ਮਤਲਬ?
ਗੁੱਸੇ 'ਚ।
ਲਓ ਬਈ, ਹੁਣ ਅਸੀਂ ਆ ਗਏ, ਕਿੱਥੇ ਆ ਗਏ
ਅਸੀਂ ਆਹ ਹਸਪਤਾਲ।
ਓਏ? ਗੱਡੀਆਂ ਦੇ। ਅਸੀਂ ਹੁਣ ਆ ਗਏ ਗੱਡੀਆਂ ਦੇ ਹਸਪਤਾਲ। ਮਾਲਕ ਹੈਗਾ ਇਹਦਾ ਆਹਾ ਗੱਡੀਆਂ ਦੇ ਹਸਪਤਾਲ ਦਾ।
ਕਿੰਨੇ ਟਾਈਮ ਬਾਅਦ ਆਪੂ
ਆਹ ਤੇ ਓਏ ਓਏ ਲਵੇ ਨਾ ਲੱਗੀ ਇਹਦੇ,
ਇਹ ਉਹ ਨਹੀਂ ਕੀ।
ਠੰਡ ਮੰਨੀ ਬੈਠਾ ਇਹ।
ਓਏ ਅੱਖ ਖੁੱਲੀ ਬੜਾ ਬੋਨਟ।
ਇਹ ਕੀਵੀ ਹੋਰਾਂ ਵਾਲਾ ਕੰਮ ਨਹੀਂ ਹੈਗਾ।
ਇਹ ਕੀਵੀ ਨੇ, ਕੀਵੀ ਦਾ ਪਿਓ ਆ।
ਪਿਓ ਪਿਓ ਵੀ ਨਹੀਂ ਇਹਦਾ, ਦਾਦਾ ਪੜਦਾਦਾ
ਇਹ ਵੀ ਜੱਡਾ ਸਰਾਣਾ ਮਾਮਾ ਦਾ।
ਆ। ਬੋਰਨਟ ਹਲਦਾ ਇਹਦਾ ਬਈ, ਇਹਨੂੰ ਫਿੱਟ ਕਰ ਦੇ। ਓਏ ਐਂ ਕਾਹਤੋਂ ਬੈਠਾ? ਠੰਡ ਜੀ ਮੰਨੀ ਬੈਠਾ ਨਾ ਓਏ।
ਹੈ ਇਹਨੂੰ ਵੀ ਚਲਾਤੀ ਪਤਾ ਨਹੀਂ ਨਾ ਖੜਦੀ ਨਹੀਂ, ਜਾਂਦੀ ਰਹਿੰਦੀ ਹੈ, ਕਦੇ ਨਹੀਂ ਖੜੀ। ਐਵਰੇਜ ਨਹੀਂ ਕਿਵੇਂ ਆ?
ਅਰੇ ਕਿਆ ਕੁੱਤਾ ਬਣੇਗਾ ਰੇ ਤੂੰ, ਕਿਆ ਭੌਂਕੇਗਾ ਰੇ ਤੂੰ, ਕਿਆ ਭੌਂਕੇਗਾ?
ਐਵਰੇਜ ਐਵਰੇਜ ਕਿਵੇਂ ਕਿਵੇਂ ਓਏ? ਓਏ ਐਵਰੇਜ ਕਿਵੇਂ ਆ?
ਫੁੱਲ ਘੈਂਟ।
ਲਾਈਵ ਹੋ ਰਿਹਾ ਇਹ ਨਾ ਬਲੌਗ?
ਉਹ ਮੈਨੂੰ ਮੈਨੂੰ ਕੱਟ ਜਾਏਗਾ।
ਇਹਦਾ ਬਣਾ ਕਰਦਾ ਇੰਨਾ ਪਤਾ ਨਹੀਂ ਚੱਲਦਾ।
ਕੁੱਤੇ ਹੀ ਕੁੱਤੇ ਹੋਏ ਪਏ ਨੇ ਬਲੌਗ 'ਚ ਬਾਈ, ਦੋ ਤਿੰਨ ਤਾਂ ਖੜੇ ਨੇ, ਇੱਕ ਉਹ ਬੈਠਾ
ਆਹ ਮੈਂ ਵੀ ਖੜਦਾ ਦੇਖ ਬਾਈ, ਮਸਲੀ ਮੈਂ ਕਰਦਾ ਦਾ।
ਕੋਕੋਰਾ ਜਿੱਡਾ ਦਾ ਸਿਰ ਆ ਇਹਦਾ ਓਏ।
ਉਹ ਸ਼ੀਸ਼ੇ ਤੇ ਨਾ ਮਾਰੀ ਭਰਾ, ਚਾਰ ਹਜ਼ਾਰ ਦਾ ਤਿੰਨ ਦਾ।
ਕਿਤੇ ਹੋਈ ਮਾਰੀ ਹੋਵੇ।
ਹਾਂ ਤੇ ਉਹ ਜਿਵੇਂ ਜਿਵੇਂ ਖੂਨ ਪੀਣ ਬੈਠਾ ਹੋਵੇ ਐ ਬੈਠਾ ਨਾ ਉਹ, ਲਾਲ ਮੂੰਹ ਕਰੀ।
ਐਨੇ ਨਾਲ ਤਾਂ ਕੰਮ ਵੀ ਦਰਜ ਨਹੀਂ ਹੈਗਾ ਪਹਿਲਾਂ।
ਉਹ ਦੇਖ ਮਾਮਾ, ਗੇਲਣ ਤੇ ਸਪੀਕਰ ਫਿੱਟ ਕਰ ਰੱਖਿਆ ਉਹ ਦੇਖ।
ਕਿੱਥੇ
ਹੈਲੋ।
ਜਗਾੜ ਦਿਖਾਉਣੇ ਤੁਹਾਨੂੰ, ਇੱਧਰ ਨਾ ਜਾ, ਕਹਿੰਦਾ ਬਾਈ ਵੱਢ ਲੂੰ ਗੇਲਣ ਚ ਸਪੀਕਰ।
ਹਾਂ
ਓਏ ਇਹ ਤਾਂ ਨਹੀਂ ਵੱਢ ਰਿਹਾ ਨਾ, ਭੌਂਕ ਰਿਹਾ, ਉਰੇ ਲੋਕ ਆਉਂਦੇ ਰਹਿੰਦੇ ਨੇ।
ਨਾ ਖੋਲ ਕੇ ਦੇ ਯਾਰ ਕਿਵੇਂ ਬਿਮਾਰ ਹੋਇਆ।
ਖੋਲ ਕੇ ਤਾਂ ਵੱਢੂ ਇਹ। ਚਲੋ ਉਧਰ ਲਵੇ ਜਾ ਓਏ, ਮਾੜਾ ਜਿਹਾ ਲਵੇ ਜਾਈ,
ਉਹਦਾ ਬਿਮਾਰ ਹੋ ਗਿਆ ਹੈਗਾ।
ਉੱਥੇ ਜਾ ਬਾਦਾ ਭੈਣ
ਮਾੜਾ ਜਿਹਾ ਤਾਂ ਜਾ ਯਾਰ, ਮਾੜਾ ਜਿਹਾ ਜਾ।
ਨੋ।
ਉਹ ਉਧਰ ਚੱਕੀ ਓਏ, ਚੱਕੀ ਉਧਰੋਂ।
ਓਏ ਸੁੱਖੀ, ਮਾੜਾ ਜਿਹਾ ਤੂੰ ਜਾ ਕੇ ਦੇਖੀ ਲਵੇ ਓਏ,
ਨਾ ਬਈ, ਮੈਂ ਤਾਂ ਨਹੀਂ ਆਇਆ ਇੱਧਰ।
ਇਹ ਮੈਂ ਮੈਨੂੰ ਕਰੂੰ।
ਤੂੰ ਜਾ ਕੇ ਦਿਖਾਈ ਬਈ।
ਐ ਨਹੀਂ ਕਰੂੰਗਾ।
ਇਹਨੂੰ ਨਹੀਂ ਕੁਛ ਕਹਿਣਾ।
ਤੂੰ ਬਾਜ ਐ ਨਹੀਂ ਕਰੂੰਗਾ।
ਹਾਂ ਇਹਦਾ ਕਿਉਂ ਨਹੀਂ ਕਹਿੰਦਾ ਓਏ, ਜਾਈ ਸੁੱਖੀ, ਮਾੜਾ ਜਿਹਾ ਓਏ, ਮਾੜਾ ਜਿਹਾ ਜਮੀ ਆਂਦਾ ਮਾਨਸ ਵੀ ਵਗ ਜੂ, ਲੈ ਜਾਈ ਓਏ।
ਕਿਉਂ ਤੇ ਬਣਵਾਉਣ ਨੂੰ ਫਿਰਦਾ, ਰਹਿਣ ਦੇ ਨਾ ਭਾਈ। ਕਿਉਂ ਯਾਰ, ਭੈਣ ਬੁਰਾ ਲੱਗਦਾ। ਮਾਰ ਨੂੰ ਦੇ ਦੇ ਪੰਪ ਹੋਰ।
ਜਮੀ ਨਹੀਂ ਬੋਲਦਾ, ਭੌਂਕਦਾ ਭੌਂਕਦਾ ਨਹੀਂ, ਕਹਿੰਦਾ ਵੱਢੂ ਬਸ ਸਿੱਧਾ।
ਵਧੀਆ ਬਣੀ ਹੈ।
ਆ ਤੇ ਓਏ ਐਨਕਾਂ ਲਾ ਕੇ ਆ ਦੇ ਮਾਨਸ ਓਏ।
ਵੱਢਣਾ ਜੇ ਹੋਵੇ ਪੁੱਤ ਭੌਂਕੀ ਦਾ ਨਹੀਂ ਹੁੰਦਾ, ਇਹਨੇ ਸੱਚ ਕਰਤਾ।
ਹੂੰ। ਲਓ ਜੀ, ਸੁਨਾਮ ਦੀ ਸਬਜ਼ੀ ਮੰਡੀ। ਆਪਾਂ ਨੇ ਨਹੀਂ ਨਹੀਂ ਕਰਦੇ ਨੇ ਇੰਨਾ ਸਮਾਨ ਲੈ ਲਿਆ। ਨਹੀਂ ਨਹੀਂ ਕਰ ਨਹੀਂ ਨਹੀਂ ਕਰਦੇ ਨੇ ਇੰਨਾ ਸਮਾਨ ਲੈ ਲਿਆ, ਇੰਨਾ ਸਮਾਨ ਲੈ ਲਿਆ।
ਮੂੰਹ ਚ ਵਾੜ ਦੇ ਮੇਰੇ। ਚੱਲ ਮਾਮੇ ਚੱਲੀਏ।
ਨਹੀਂ ਨਹੀਂ ਕਰਦੇ ਨੇ ਬੋਰੀਆਂ ਆਦੇ ਆ ਤਾਂ ਕੋਕੋ ਕੀਵੀ ਹੋਰਾਂ ਦਾ ਸਮਾਨ ਆ ਗਿਆ ਸਾਰਾ। ਆ ਹੋ ਗਿਆ ਇਹਦਾ ਵੱਡੇ ਡੌਗ ਦਾ।
ਉਹ ਮੇਰਾ ਕੋਈ ਨਹੀਂ ਹੈਗਾ।
ਅਮਰੂਦ ਆ।
ਆ ਦੇਖੋ ਬਈ, ਅਮਰੂਦ ਦੇ ਗਿਆ ਬੰਦਾ, ਉਹ ਬਲੌਗ 'ਚ ਪਾਉਣਾ ਸੀ ਹਨਾ।
ਹਾਂ,
ਆ ਬਈ ਸੁੱਖੀ ਨੇ ਅਮਰੂਦ ਮੰਗ ਲਿਆ ਰੇੜੀ ਵਾਲੇ ਤੋਂ, ਵਿਚਾਰਾ ਹੀ ਦੇ ਗਿਆ ਉਹ ਫ੍ਰੀ 'ਚ ਹੀ।
ਫ੍ਰੀ ਜੀ ਦੇ ਦਾਂਗੇ ਬਈ।
ਦੇਖ ਲਾ,
ਮੈਂ ਕਿਹਾ ਵੀ ਗੂਗਲ ਪੇ ਕਰ ਦੇਣਾ, ਕਹਿੰਦਾ ਨਾ।
ਇਹੋ ਜਿਹੇ ਬੰਦੇ ਵੀ ਨੇ ਦੁਨੀਆ ਤੇ। ਇਹ ਵਿੱਚ ਭੈਂ ਜੂੰ ਨਾ ਦੇਣ ਲੋਕ, ਇਹੋ ਜਿਹੇ ਨੇ।
ਆ ਕਮਾਲ ਦੇ ਸੌਦੇ ਵਾਲੇ ਦੇ ਪਿੱਛੇ।
ਹੂੰ ਆਹ ਸਾਡੇ ਪਿੰਡ ਦੇ ਫਿਰਦੇ ਨੇ ਸ਼ਾਪਿੰਗ ਕਰਦੇ।
ਹਾਂ, ਉਹ ਕਹਿੰਦੇ
ਫਿਰ ਚੱਕ ਕੇ ਨਹੀਂ
ਉਹ ਪਿੱਛੇ ਸੌਦੇ ਵਾਲਾ ਕਹਿੰਦਾ ਪ੍ਰਮੋਸ਼ਨ ਕਰ ਦੇਣਾ
ਆਹ ਰੇੜੀ ਨਾ ਬਾਈ, ਕਹਿੰਦੇ ਇੱਕ ਘੰਟੇ 'ਚ ਵਿਹਲੀ ਹੋ ਜੂਗੀ ਸਾਹਮਣੇ ਮੋਟੇ ਦੀ।
ਬਈ। ਸੀਟ ਮੂਰੇ
ਉਹ ਬਈ ਦਹੀਂ ਭੱਲੇ, ਮਾਨ ਮਾਨਸੇ ਦਾ ਦਹੀਂ ਭੱਲੇ ਖਾਣੇ ਨੇ।
ਠੰਡ 'ਚ, ਉਹ ਠੰਡ 'ਚ
ਇਹ ਧੱਕਾ ਮਾਮਾ ਦੇਖ, ਤੁਸੀਂ ਨੇ ਕਰਾਈ ਸੀ ਦਹੀਂ ਭੱਲੇ।
ਹਾਂ, ਅਸੀਂ ਨੇ ਕਦੋਂ ਕਰਾਏ ਦੇ?
ਹੋਰੇ ਰੱਖ ਕੇ ਕਰਾ
ਖਾਣ ਨੂੰ ਤਾਂ ਤੂੰ ਮੰਗਦਾ ਸੀ। ਲੈ ਮੈਂ ਤੈਨੂੰ ਆਓ ਕਰਕੇ ਦੇਵਾਂ, ਕੱਟ ਕਰਕੇ ਦੇਵਾਂ, ਲਿਆ।
ਇਨਵੈਸਟਮੈਂਟ ਕਰਦੇ ਉਹਦਾ ਸੀ ਚ। ਲੈ ਫੜਾ ਇਧਰ।
ਜੇ ਵਧੀਆ ਹੋਈ ਯਾਰ ਤਾਂ ਆਪਾਂ ਹੋਰ ਕਰਾ ਲਾਂਗੇ। ਡੋਲਦਾ ਸੁੱਖੀ ਤੇਰੇ ਤੇ ਮਾੜੇ ਜਿਹੇ ਓਏ।
ਆ ਦੇਖੋ ਬਈ। ਨਾ ਬਦਤਮੀਜ਼, ਮੂੰਹ ਚ ਵਾੜ ਦੇ ਮੇਰੇ। ਕਿਉਂ ਬਈ?
ਓਏ ਕੱਬੇ ਨੇ ਮੈਂ
ਹੈ ਵਧੀਆ। ਹੋਰ ਕਹਿੰਦਾ, ਹੋਰ ਹਰੀ ਹਰੀ ਹੋਰ ਕਹਿੰਦਾ
ਹੈ ਹੈ ਹੋਰ ਦੂਜੀ ਪਲੇਟ ਆ ਇਹ।
ਨਾ, ਹਰੀ ਸੌ ਹੋਰ ਕਹਿੰਦਾ।
ਹਰੀ ਸੌ ਸੌ ਰੁਪਏ। ਹੂੰ ਕਾਨੂੰ ਨਹੀਂ ਪਤਾ ਕੌਣ ਆ ਵੀ।
ਮਾਮਾ ਮਾਮਾ
ਹਾਂ
ਡੋਲ ਨੂੰ ਉਹ ਡੁੱਲ ਗਈ,
ਓਏ ਵਿੱਚ ਨਾ ਡੋਲ ਦੇ।
ਉਹ ਡੁੱਲ ਗਈ, ਨਹੀਂ ਡੁੱਲ ਗਈ।
ਕੀ ਡੋਲਤਾ ਓਏ? ਚੱਕ ਚਮਚੇ ਨਾਲ
ਖਾ।
ਮੇਰੇ ਮਾਮੇ ਦੀ ਤੀਜੀ ਪਲੇਟ ਛੱਡਦਾ ਹੋਇਆ ਮਾਮਾ, ਤੀਜੀ ਪਲੇਟ ਛੱਡਦਾ ਹੋਇਆ।
ਆ ਸਾਡੇ ਤਾਂ ਕਹਿੰਦੇ ਨੇ
ਮੈਂ ਹਟਦਾ ਵੀ ਉਹਨੇ।
ਮਾਮੇ ਨੇ ਛੱਡੀ ਆ ਤੀਜੀ ਪਲੇਟ, ਮੈਂ ਤਾਂ ਆ ਗਿਆ ਆਪਦੀ।
ਖੜੇ ਮੈਂ ਮੈਂ ਬਣਾਈ ਹੋਈ ਆ। ਆ ਪਿਆ ਵੱਡਾ ਬੈਲੀ ਆ, ਛੱਡ ਤਾਂ ਦਹੀਂ ਭੱਲਾ ਇਹਨੇ। ਬਸ ਓਏ, ਖਾਦਾ ਵੀ ਨਹੀਂ ਗਿਆ ਮੇਰੇ ਕਦੋਂ ਦੇ ਉੱਲੇ ਤੇਰੇ ਸਾਹਮਣੇ ਤਾਂ ਹੁਣ ਤਾਂ ਖਾਣ ਲੱਗ ਰਿਹਾ ਤੂੰ।
ਮਾਮਾ ਤੇਰੇ ਤੇ ਉਹ ਟੈਟੋ ਨਹੀਂ ਖਾਦੇ ਗਏ।
ਚੱਲੀਏ, ਚਲੋ ਬਈ। ਹੁਣ ਲੈ ਲਈ ਆਹ ਚੀਜ਼ ਬਈ, ਮਾਈ ਫੇਵੋਰਟ, ਮਾਈ ਫੇਵੋਰਾਈਟ। ਖਜੂਰਾਂ ਦਾ ਆਨੰਦ ਮਾਣਦਾ ਹੋਇਆ ਪੰਜਾਬੀ ਗੱਭਰੂ, ਅੰਮ੍ਰਿਤਸਰੀ ਖਜੂਰ ਦਾ ਆਨੰਦ ਮਾਣਦਾ ਹੋਇਆ। ਤੂੰ ਵੀ ਖਾਣਾ ਓਏ ਦਹੀਂ ਭੱਲੇ ਦਾ ਛੱਡਤੇ ਤੇ ਖਜੂਰਾਂ ਵੀ ਛੱਡਤੀਆਂ। ਫੋਨ ਆ ਗਿਆ ਮੁੰਡੇ ਨੂੰ।
ਲਓ ਬਾਈ, ਸੁੱਖੀ ਆਪਾਂ ਨੂੰ ਲਾ ਕੇ ਲੰਘ ਗਿਆ ਤੇ ਆਪਾਂ ਇਹ ਘਰੇ। ਪੱਪਾ ਜੀ ਆ ਲਿਆਂਦਾ ਆਪਾਂ ਨੇ ਕੋਕੋਰਾਂ ਦਾ ਸਮਾਨ, ਆਹ ਲਿਆਂਦਾ। ਆਹ ਖੋਲੀ ਮਾਨਸ ਓਏ,
ਪਾਊਡਰ ਕੋਕੋ ਹੋਰਾਂ ਦਾ,
ਆਹ ਪਾਊਡਰ ਕੋਕੋਰਾਂ ਦਾ, ਨਮਾ ਨਮੂ ਕੇ ਪਾਊਡਰ ਲਾਉਣ ਨੂੰ। ਆਹ ਹੈਗੀ ਆ ਖਾਣ ਵਾਲਾ ਪ੍ਰੋਡਕਟ ਕੋਕੋਰਾਂ ਦੇ, ਇਹਦੇ ਨਾਲ ਵਾਲ ਬੂਲ ਸਹੀ ਰਹਿੰਦੇ ਨੇ।
ਮੀਟ ਮੱਛੀ ਕੋਕੋ ਹੋਰਾਂ ਦੀ। ਇਹ ਤਾਂ ਦਵਾਈ ਆ।
ਆਹ ਹੈਗੀ ਆ ਦਵਾਈ, ਇਹ ਇਹ ਦਵਾਈ ਹੈਗੀ ਆ ਭੁੱਖ ਭੱਖ ਸਹੀ ਕਰ ਦਿੰਦੀ ਆ ਇਹ। ਆਹ ਹੈਗੀਆਂ ਨੇ ਹੱਡੀਆਂ। ਆਹ ਫੇਰ ਖਾਣਾ ਗਾ ਤਿੰਨ ਤਰ੍ਹਾਂ ਦਾ, ਤਿੰਨ ਪਰ ਤਰ੍ਹਾਂ ਦਾ ਪਕਵਾਨ।
ਉਹ ਖਿੰਡ ਗਿਆ ਮੰਮਾ ਵਿੱਚ।
ਬਸ ਕੋਈ ਨਾ। ਲਓ ਵੀ ਹੁਣ ਅਸੀਂ ਆ ਗਏ ਘਰੇ। ਹੁਣ ਛੱਡੀਆਂ ਤਾਂ ਨਹੀਂ ਬੀਬੀ? ਹਾਂ ਐ ਆ ਗਈਆਂ, ਆ ਗਈਆਂ, ਆ ਗਈਆਂ। ਹਾਂ ਹਾਂ ਕਿ ਵੀ ਇੱਧਰ ਆ ਓਏ, ਇਹਨਾਂ ਨੂੰ ਖਾਣੇ ਦੀ ਸਮੋਹ ਚੀਜ਼ੀਆਂ ਚੱਕਤੀਆਂ ਆਪਦੀਆਂ। ਆਹ ਦੇਖ, ਆਹ ਖੜ ਗਈ, ਇਹਨਾਂ ਨੂੰ ਪਤਾ ਵੀ ਸਾਡੀਆਂ ਚੀਜ਼ਾਂ ਦੇ
ਹਾਂ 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 ਬੀਬੀ।
ਔਰੀ ਖੜ ਗਈ। ਲੈ ਆਹ ਦੇਖ ਓਏ, ਕਿਉਂ ਕੋਕੋ ਨਾ ਓਏ, ਨਾ ਪਾਈ, ਪਾਈ ਨਾ, ਨਹੀਂ ਨਹੀਂ ਪਾਈ ਨਾ।
ਦੋ
ਹੋਰ ਅਹੀਂ ਤਾਂ ਇਹਨੂੰ ਅਕਲ ਨਹੀਂ ਰੱਖਣ ਦਾ ਪਸ਼ੂ
ਪਸ਼ੂ ਥੋੜੀ ਇਹ।
ਜਾਨਵਰ। ਆਹ ਚੀਖਣ ਹੀ ਲੱਗ ਰਹੀ ਆ। ਲੈ ਓਏ ਹਟ ਜਾ,
ਇਹ ਖਾ ਸਕਦੀ ਆ, ਇਹ ਖਾ ਸਕਦੀ, ਇਹਨੂੰ ਪਤਾ ਹੀ ਨਹੀਂ ਹੈਗਾ।
ਹਟ ਜਾ। ਹਾਂ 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 ਹਾਂ
ਇਹ ਮੈਂ ਇਹ
ਕੋਕੋ
ਕੋਕੋ ਆ ਜਾ, ਉਰੇ ਆ ਜਾ ਕੋਕੋ, ਆ ਜਾ।
ਮਾਮਾ ਜੀ ਅੱਧੀ ਮੈਂ ਮਾਮਾ ਜੀ, ਮੈਂ ਟੌਫੀ ਅੱਧੀ ਕੋਕੋ ਨੂੰ ਦੇ ਦਾਂ।
ਓਏ, ਇਹ ਜਿਹੀ ਚੀਜ਼ ਨਾ ਪਾਈ।
ਨਹੀਂ ਉਹ ਇਹ ਨਹੀਂ ਪਾਉਣੀ ਇਹਨੂੰ,
ਮੈਂ ਮੂੰਗਫਲੀ।
ਇਹ ਚੀਜ਼ਾਂ ਨਹੀਂ ਪਾਉਣੀਆਂ। ਆਹ ਗਾ ਕੋਕੋ ਦਾ ਸਮਾਨ ਤਾਂ।
ਹੱਡੀਆਂ ਨੇ।
ਹਾਂ ਹਾਂ ਕੋਕੋ ਆ ਵੀ ਦੇ ਦੇ। ਹਾਂ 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 ਨਾ ਇਹਦੀ ਲਵੇ ਨਾ ਲੱਗ।
ਦੇਖੋ ਹੱਡੀਆਂ
ਹਾਂ ਅੱਗੇ ਵੀ ਹਾਂ ਹਟ ਜੋ, ਤੁਹਾਨੂੰ ਮਿਲੂਗਾ, ਹਲੇ ਟਾਈਮ ਨਹੀਂ ਹੋਇਆ ਤੁਹਾਡਾ ਖਾਣ ਦਾ।
ਕਾਹਦੀਆਂ ਹੱਡੀਆਂ ਨੇ ਜਾਂਦੀ ਇਹ? ਇਨਸਾਨਾਂ ਦੀਆਂ ਨੇ। ਕਾਹਦੀਆਂ ਹੱਡੀਆਂ ਨੇ ਜਾਂਦੀ ਇਹ?
ਇਨਸਾਨਾਂ
ਹਾਂ ਹਾਂ ਓਏ ਆ ਦੇਖੀ ਦੇਖੀ ਦੇਖੀ,
ਓਏ ਇਨਸਾਨਾਂ ਦੀਆਂ।
ਇਨਸਾਨਾਂ ਦੀ ਆ।
ਆਹ ਦੇਖੋ ਮਾਮਾ, ਜਾਦੀ ਕਹਿੰਦਾ ਇਨਸਾਨਾਂ ਦੀਆਂ ਹੱਡੀਆਂ ਨੇ ਆਹ।
ਇਹ ਇਹ ਫੇਰ ਆਊਗੀ। ਆ ਗਈ,
ਹੁਣ ਇਹਨਾਂ ਨੂੰ ਪਾਉਣੇ ਆ ਬਾਈ ਖਾਣਾ, ਤੇ ਬਲੌਗ ਨੂੰ ਕਰਿਓ ਸ਼ੇਅਰ ਵੱਧ ਤੋਂ ਵੱਧ
ਆ ਗਈ ਵੀ। ਓ ਹਾਂ
ਆ ਗਈ।
ਤੇ ਚੈਨਲ ਵੀ ਸਬਸਕ੍ਰਾਈਬ ਕਰਿਓ।
ਹਾਂ।
ਧੰਨਵਾਦ।